ਅਗਲੀ ਗੱਲ ਪਾਣੀਆਂ ਦੇ ਨਾਲ ਹੀ ਜਾ ਜੁੜਦੀ ਹੈ, B B M B ਦੀ ਗੱਲ ਕਰੀਏ। B B M B ਤੁਸੀਂ ਇੱਕ ਦਿਨ ਬੜੀ ਤਫਸੀਲ ਦੇ ਨਾਲ ਚਰਚਾ ਕੀਤੀ ਸੀ ਵੀ ਦੱਸਿਆ ਸੀਗਾ ਵੀ ਇੰਨਾ ਖਰਚਾ, ਇੰਨੇ ਸੌ ਸੌ ਕਰੋੜ ਤੇ ਇੰਨੇ ਪਰਸੈਂਟ ਇਹ ਪੰਜਾਬ ਦਿੰਦਾ B B M B ਨੂੰ, ਪਰ B B M B ਕਹਿੰਦੇ ਪੰਜਾਬ ਨਾਲ ਹੀ ਕਰੋੜਾਂ ਦੀ ਠੱਗੀ ਕਰ ਗਿਆ ਜੀ।
ਪ੍ਰਵੀਨ ਜੀ, B B M B ਆਪਾਂ ਪਹਿਲੇ ਦਿਨ ਤੋਂ ਗੱਲ ਕਰਦੇ ਹਾਂ ਕਿ B B M B ਦਾ ਮਤਲਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ,
ਹਾਂਜੀ ਹਾਂਜੀ।
ਤੁਹਾਡਾ ਕੰਮ ਮੈਨੇਜ ਕਰਨਾ ਹੈ।
ਹੂੰ
ਤੇ ਤੁਸੀਂ ਜੇ ਕੇਂਦਰ ਦੇ ਟੌਟ ਬਣ ਕੇ ਕੰਮ ਕਰੋਗੇ, ਹੈਂ, ਜੇ ਸੂਬਿਆਂ ਦੇ ਵਿੱਚ ਪਾਣੀ ਦੀ ਮੈਨੇਜਮੈਂਟ ਤੁਸੀਂ ਨਹੀਂ ਕਰ ਪਾਉਂਦੇ, ਤੁਸੀਂ ਕਿਸੇ ਇੱਕ ਧਿਰ ਦੇ ਬਣ ਕੇ ਕੰਮ ਕਰੋਗੇ, ਦੋ ਸੂਬਿਆਂ ਦੇ ਬਣ ਕੇ ਕੰਮ ਕਰੋਗੇ, ਫਿਰ ਟਕਰਾਅ ਤਾਂ ਹੋਊਗਾ ਹੀ।
ਹੂੰ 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 ਜੀ ਜੀ।
ਹੁਣ ਬਿਲਕੁਲ ਇਹ ਗੱਲ ਤੁਹਾਡੀ ਦਰੁਸਤ ਹੈ ਕਿ ਪਾਣੀ ਵਾਲਾ ਮਸਲਾ ਵੈਸੇ ਤਾਂ ਹੁਣ ਵੀਹ ਤਰੀਕ ਨੂੰ ਨਿਬੜ ਜਾਣਾ,
ਜੀ।
ਕਿਉਂਕਿ ਪੰਜਾਬ ਸਰਕਾਰ ਲਗਾਤਾਰ ਇਸ ਮਸਲੇ ਦੇ ਉੱਤੇ ਉਹ ਲੜਾਈ ਨਹੀਂ ਲੜ ਰਹੀ ਜਿਹੜੀ ਪਾਣੀ ਵਾਲੇ ਮਸਲਿਆਂ ਦੀ ਲੜਾਈ ਹੈ। ਉਹ ਤਾਂ ਸਿਰਫ ਟਵੰਟੀ ਟਵੰਟੀ ਖੇਡ ਰਹੀ ਹੈ ਕਿ ਵੀਹ ਤਰੀਕ ਟਪਾਓ, ਵੀਹ ਤਰੀਕ ਨੂੰ ਮੁੱਖ ਮੁੱਖ ਮੰਤਰੀ ਖੁਦ ਕਹਿੰਦੇ ਸੀ ਬਾਰਾਂ ਵੱਜ ਕੇ ਇੱਕ ਮਿੰਟ ਤੇ ਪਾਣੀ ਚਲਾ ਜਾਣਾ।
ਹੂੰ ਜੀ ਜੀ।
ਹੁਣ ਉੱਥੇ ਵੀ ਨਵਾਂ ਕਲੇਸ਼ ਪੈਦਾ ਕੀਤਾ ਜਾ ਰਿਹਾ। ਕੱਲ੍ਹ B B M B ਦੀ ਬੈਠਕ ਸੀ, ਬੈਠਕ ਦੇ ਵਿੱਚ ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਸਾਨੂੰ ਪੰਤਾਲੀ ਸੌ ਕਿਊਸਕ ਪਾਣੀ ਹੋਰ ਦਿਓ, ਚਾਰ ਹਜ਼ਾਰ ਤਾਂ ਜਾ ਹੀ ਰਿਹਾ ਸੀ, ਪੰਤਾਲੀ ਸੌ ਹੋਰ ਮੰਗਦੇ ਸੀ।
ਹੂੰ ਹੂੰ ਹੂੰ
ਪੰਤਾਲੀ ਸੌ ਮਤਲਬ ਪਚਾਸੀ ਸੌ, ਪਚਾਸੀ ਸੌ ਕਿਊਸਕ ਉਹਨਾਂ ਨੂੰ ਵੀਹ ਤਰੀਕ ਦੀ ਰਾਤ ਨੂੰ ਅੱਧੀ ਰਾਤ ਤੋਂ ਜਾਣਾ ਸ਼ੁਰੂ ਹੋ ਜਾਣਾ।
ਹੂੰ ਜੀ।
ਹੁਣ ਕਹਿੰਦੇ ਨਹੀਂ ਜੀ, ਸਾਨੂੰ ਤਾਂ ਦਸ ਹਜ਼ਾਰ ਪੰਜ ਸੌ ਕਿਊਸਕ ਦਿਓ, ਸਾਢੇ ਦਸ ਹਜ਼ਾਰ ਕਿਊਸਕ ਦਿਓ, ਹੈਂ, ਸਾਨੂੰ ਤਾਂ ਵੱਧ ਚਾਹੀਦਾ ਜੀ, ਇੰਨਾ ਚਾਹੀਦਾ ਜੀ।
ਠੀਕ ਹੈ।
ਹੁਣ ਉਹ ਇਹ ਫੇਰ ਨਵਾਂ ਟਕਰਾਅ ਪੈਦਾ ਹੋਊਗਾ।
ਹੂੰ ਹੂੰ ਹੂੰ
ਪਰ ਹੁਣ ਇੱਥੇ ਸਵਾਲ ਸਭ ਤੋਂ ਵੱਡਾ ਜਿਹੜਾ ਨਵਾਂ ਖੜਾ ਹੋਇਆ ਉਹ ਇਹ ਹੋਇਆ ਕਿ B B M B ਦਾ ਜਿਹੜਾ ਕੁੱਲ ਬਜਟ ਆ ਉਹਦਾ ਸੱਠ ਪਰਸੈਂਟ ਅਸੀਂ ਅਦਾ ਕਰਦੇ ਹਾਂ।
ਹੂੰ
ਮਤਲਬ ਜੇ ਉਹ ਤਨਖਾਹਾਂ ਲੈਂਦੀ ਆ, ਜੇ ਉਹ ਭੱਤੇ ਲੈਂਦੀ ਆ, ਜੇ ਉਹ ਮੁਲਾਜ਼ਮਾਂ ਦੇ ਰਹਿਣ ਸਹਿਣ ਤੇ ਖਰਚਦੀ ਆ, ਡੈਮਾਂ ਦੀ ਮੈਨੇਜਮੈਂਟ ਆ, ਕੋਈ ਆ, ਜੋ B B M B ਦਾ ਬਜਟ ਆ, ਜੇ ਉਹ ਸੌ ਰੁਪਈਆ ਤਾਂ ਸੱਠ ਰੁਪਈਏ ਸਾਡੇ, ਜੇ ਹਜ਼ਾਰ ਰੁਪਈਆ ਤਾਂ ਛੇ ਸੌ ਰੁਪਈਆ ਸਾਡਾ, ਜੇ ਲੱਖ ਰੁਪਈਆ ਤਾਂ ਸੱਠ ਹਜ਼ਾਰ ਸਾਡੇ, ਜੇ ਦਸ ਲੱਖ ਤਾਂ ਛੇ ਲੱਖ ਸਾਡੇ, ਸੱਠ ਪਰਸੈਂਟ ਅਸੀਂ ਅਦਾ ਕਰਦੇ ਹਾਂ।
ਹੂੰ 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 ਹੂੰ
ਪਰ ਹੋਇਆ ਕੀ, ਪਿਛਲੇ ਦਸ ਬਾਰਾਂ ਸਾਲਾਂ ਤੋਂ ਕਰੀਬ
ਜੀ।
B B M B ਜਿਹੜਾ ਰੱਖ ਰਖਾਵ ਲਈ, ਡੈਮਾਂ ਦੇ ਰੱਖ ਰਖਾਵ ਦੇ ਹਵਾਲੇ ਲਈ ਜਿਹੜਾ ਬਜਟ ਲੈ ਰਿਹਾ, ਖਾਸ ਕਰ ਨੰਗਲ ਵਾਲੇ ਖੇਤਰ ਦਾ ਹੀ,
ਹਾਂਜੀ।
ਉਹ ਕੁੱਲ ਬਜਟ ਦਾ ਕੁੱਲ ਬਜਟ ਪੰਜਾਬ ਤੋਂ ਵਸੂਲੀ ਜਾ ਰਿਹਾ ਤੇ ਪੰਜਾਬ ਅਦਾ ਕਰ ਰਿਹਾ।
ਹੂੰ
ਪਿਛਲੇ ਦਸ ਬਾਰਾਂ ਸਾਲਾਂ ਤੋਂ ਪੰਜਾਬ ਨੂੰ ਇਹ ਚੂਨਾ ਲੱਗ ਰਿਹਾ। ਪਾਣੀ ਤਾਂ ਹਰਿਆਣੇ ਨੂੰ ਵੱਧ ਚਾਹੀਦਾ ਤੇ ਜਾਂਦਾ ਰਿਹਾ, ਅੱਠ ਗੁਣਾ ਪਾਣੀ ਹਰਿਆਣੇ ਨੂੰ ਹੁਣ ਤੱਕ ਵੱਧ ਜਾ ਚੁੱਕਿਆ ਪਿਛਲੇ ਅੱਠ ਦਸ ਸਾਲਾਂ 'ਚ।
ਠੀਕ ਹੈ। ਹੂੰ
ਤੇ ਰਾਜਸਥਾਨ ਨੂੰ ਪਾਣੀ ਤਾਂ badal ਕੈਪਟਨ ਦਾ ਛੱਡੋ ਆ, ਭਗਵੰਤ ਮਾਨ ਦੇ ਟਾਈਮ ਵੀ ਵੱਧ ਗਿਆ, ਜਦੋਂ ਖੂਬ ਰੋਜ਼ ਰਿਪੋਰਟਾਂ ਆਉਂਦੀਆਂ ਸੀ ਉਸ ਸਮੇਂ ਰਾਜਸਥਾਨ ਚੋਣਾਂ ਸੀ, ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਪੰਜਾਬ ਦੇ ਨਹਿਰੀ ਪਾਣੀ ਨਾਲ ਅਸੀਂ ਰਾਜਸਥਾਨ ਦੀਆਂ ਵੋਟਾਂ ਸਿੰਜ ਲਈਏ, ਇਹਨਾਂ ਨੇ ਪੂਰਾ ਜ਼ੋਰ ਲਾਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਫਿਰ ਤੁਸੀਂ ਵੀ ਤਾਂ ਉਸੇ ਲਾਈਨ 'ਚ ਖੜੇ ਹੋ ਨਾ ਜਿਹੜੇ ਲਾਈਨ 'ਚ ਤੁਸੀਂ ਦੂਸਰਿਆਂ ਨੂੰ ਕਹਿੰਦੇ ਹੋ।
ਹੂੰ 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 ਹੂੰ
ਪਰ ਜੇ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਇਹ ਪ੍ਰਕਿਰਿਆ ਚੱਲ ਰਹੀ ਆ ਕਿ ਪੰਜਾਬ ਦੇ ਨਾਲ ਇਹ ਕਰੋੜਾਂ ਦਾ ਚੂਨਾ ਲੱਗ ਰਿਹਾ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ, ਉਹ ਸੱਠ ਫੀਸਦੀ ਸਾਤੋਂ ਲੈਣ ਦੀ ਲੈ ਕੇ ਚਾਲੀ ਫੀਸਦੀ ਦੂਏ ਸੂਬਿਆਂ ਤੋਂ ਵਸੂਲਣ ਦੀ ਬਜਾਏ ਪਾਣੀ ਦੇਣ ਲੱਗੇ ਉਹਨਾਂ ਨੂੰ, ਪੈਸੇ ਲੈਣ ਲਈ ਅਸੀਂ, ਤੇ ਜੇ ਇਹ ਪ੍ਰਕਿਰਿਆ ਚੱਲ ਰਹੀ ਆ ਤਾਂ ਫਿਰ ਇਹਦਾ ਮਤਲਬ ਦਸ ਬਾਰਾਂ ਸਾਲਾਂ 'ਚ ਤਾਂ ਸਾਰੀਆਂ ਸਰਕਾਰਾਂ ਆ ਗਈਆਂ।
ਹੂੰ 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 ਹੂੰ, ਜੀ, ਜੀ।
ਇਹ ਦੋ ਹਜ਼ਾਰ ਦਸ ਗਿਆਰਾਂ ਤੋਂ ਲੈ ਕੇ ਬਾਈ ਤੇਈ ਤੱਕ ਦੀ ਰਿਪੋਰਟ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਫਿਰ ਕੈਪਟਨ ਦਾ ਰਾਜ ਵੀ ਆਉਂਦਾ, ਚੰਨੀ ਦਾ ਰਾਜ ਵੀ ਆਉਂਦਾ, ਭਗਵੰਤ ਮਾਨ ਦਾ ਰਾਜ ਵੀ ਆਉਂਦਾ, ਇਹਦੇ ਵਿੱਚ ਬਾਦਲਾਂ ਤੇ ਬੀਜੇਪੀ ਵਾਲਾ ਰਾਜ ਵੀ ਆਉਂਦਾ, ਅਕਾਲੀ ਦਲ ਬੀਜੇਪੀ ਦਾ ਸਾਂਝਾ ਰਾਜ ਵੀ ਆਉਂਦਾ।
badal ਵੀ ਆਉਂਦੇ ਨੇ। ਹੂੰ। ਹੂੰ। ਆਉਂਦਾ।
ਸੋ ਇਸ ਸਾਰੇ ਕੰਮ ਦੇ ਲਈ ਨੰਗਲ ਹਾਈਡਲ ਚੈਨਲ ਦੀ ਮੁਰੰਮਤ ਦੇ ਨਾਂ ਦੇ ਉੱਤੇ, ਰੱਖ ਰਖਾਵ ਦੇ ਉੱਤੇ ਬੱਤੀ ਕਰੋੜ ਉਣਹੱਤਰ ਲੱਖ ਰੁਪਈਆ ਹੁਣ ਤੱਕ ਲਿਆ ਗਿਆ ਸਾਤੋਂ।
ਠੀਕ ਹੈ।
ਮਤਲਬ ਸਾਢੇ ਬੱਤੀ ਕਰੋੜ ਤੋਂ ਉੱਪਰ ਦਾ ਇਹ ਕੁੱਲ ਵਸੂਲੀ ਸਾਡੇ ਕੋਲ ਹੋਈ ਹੈ। ਕੁੱਲ ਇਹਨਾਂ ਦੀ ਇੰਨੀ ਲੋੜ ਸੀ ਰੱਖ ਰਖਾਵ ਲਈ, ਜਦੋਂ ਕਿ ਬਣਦਾ ਇਹ ਸੀ ਕਿ ਇਹਦਾ ਸੱਠ ਪਰਸੈਂਟ ਅਸੀਂ ਦਿੰਦੇ।
ਓਹ ਅੱਛਾ। ਹੂੰ।
ਬੱਤੀ ਕਰੋੜ ਉਣਹੱਤਰ ਲੱਖ ਦਾ ਸੱਠ ਪਰਸੈਂਟ ਬਣਦਾ ਉੱਨੀ ਕਰੋੜ ਇਕਾਹਠ ਲੱਖ ਚਾਲੀ ਹਜ਼ਾਰ,
ਠੀਕ ਹੈ।
ਤੇ ਉੱਨੀ ਕਰੋੜ ਇਕਾਹਠ ਲੱਖ ਲੈਣ ਦੀ ਬਜਾਏ ਸਾਤੋਂ ਤੁਸੀਂ ਪੂਰਾ ਬੱਤੀ ਕਰੋੜ ਉਣਹੱਤਰ ਲੱਖ ਵਸੂਲਿਆ।
ਹੂੰ, ਹੂੰ।
ਇਹਦਾ ਮਤਲਬ ਹਰਿਆਣਾ ਤੇ ਰਾਜਸਥਾਨ ਨੇ ਜਿਹੜਾ ਮਿਲ ਕੇ ਚਾਲੀ ਪਰਸੈਂਟ ਦੇਣਾ ਸੀ ਤੇਰਾਂ ਕਰੋੜ ਸੱਤ ਲੱਖ ਸੱਠ ਹਜ਼ਾਰ, ਤੁਸੀਂ ਉਹ ਵੀ ਸਾਤੋਂ ਵਸੂਲਿਆ।
ਹੂੰ।
ਇਹ ਪੰਜਾਬ ਦੇ ਮਤਲਬ ਕਿ ਖਜ਼ਾਨੇ ਨੂੰ ਚੂਨਾ ਨਹੀਂ, ਠੱਗੀ ਨਹੀਂ ਤਾਂ ਹੋਰ ਕੀ ਹੈ ਜੀ?
ਹੋਰ ਕੀ ਹੈ, ਸਹੀ ਗੱਲ ਹੈ ਬਿਲਕੁਲ।
ਹੋਰ ਠੱਗੀ ਕਿਹਨੂੰ ਕਹਿੰਦੇ ਨੇ, ਹੋਰ ਫਰਾਡ ਕਿਹਨੂੰ ਕਹਿੰਦੇ ਨੇ?
ਹੂੰ।
ਹਾਂ, ਬੀਬੀਐਮਬੀ ਕਹਿੰਦਾ ਜੀ ਸਾਡੀ ਤਾਂ ਕੈਗ ਹਰ ਵਾਰ ਰਿਪੋਰਟ ਕਰਦੀ ਹੈ ਜੀ, ਜਾਰੀ ਹੁੰਦੀ ਹੈ ਸਾਰਾ ਕੋਈ ਰਿਪੋਰਟ ਸਾਡਾ।
ਜੀ, ਜੀ।
ਅਗਲੇ ਤਾਂ ਇਹ ਰਿਪੋਰਟ ਕਰਦੇ ਆ ਕਿ ਤੁਹਾਡੇ ਕੋਲ ਪੈਸਾ ਕਿੰਨਾ ਆਇਆ ਤੇ ਤੁਸੀਂ ਕਿੰਨਾ ਖਰਚ ਲਿਆ, ਉਹ ਇਹ ਥੋੜਾ ਦੇਖਦੇ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ।
<chuckles> ਕਿੱਥੋਂ ਆਇਆ, ਬਿਲਕੁਲ ਸਹੀ, ਬਿਲਕੁਲ ਸਹੀ। ਹੂੰ।
ਹੁਣ ਪੰਜਾਬ ਸਰਕਾਰ ਕਿਸੇ ਸੰਸਥਾ ਨੂੰ, ਕਿਸੇ ਸੰਗਠਨ ਨੂੰ, ਕਿਸੇ ਅਦਾਰੇ ਨੂੰ, ਕਿਸੇ ਵਿਭਾਗ ਨੂੰ, ਕਿਸੇ ਮਹਿਕਮੇ ਨੂੰ, ਕਿਸੇ ਪਿੰਡ ਸ਼ਹਿਰ ਕਸਬੇ ਨੂੰ, ਕਿਸੇ ਨਗਰ ਨਿਗਮ ਨੂੰ ਗ੍ਰਾਂਟ ਦਾ ਜੇ ਦਸ ਹਜ਼ਾਰ ਦਾ ਵੀ ਚੈੱਕ ਦਿੰਦੀ ਹੈ ਨਾ, ਤਾਂ ਉਹਦਾ ਵਰਤੋਂ ਸਰਟੀਫਿਕੇਟ ਮੰਗਿਆ ਜਾਂਦਾ
ਹੂੰ। ਹਾਂਜੀ। ਹੂੰ।
ਕਿ ਵੀ ਦੱਸੋ ਇਹ ਪੈਸਾ ਇੰਨੀ ਤਰੀਕ ਤੱਕ, ਨਾਲ ਚਿੱਠੀ ਲੱਗੀ ਹੁੰਦੀ ਹੈ ਕਿ ਇਸ ਕੰਮ ਲਈ ਅਲਾਟ ਕੀਤਾ, ਇਸ ਕੰਮ ਲਈ ਵਰਤਿਆ ਜਾਣਾ ਤੇ ਉਹ ਤੋਂ ਬਾਅਦ ਇੰਨੀ ਤਰੀਕ ਤੱਕ ਹੀ ਵਰਤਿਆ ਜਾਣਾ, ਫਿਰ ਉਹਦਾ ਵਰਤੋਂ ਦਾ ਸਰਟੀਫਿਕੇਟ ਸਾਨੂੰ ਪਹੁੰਚਦਾ ਕੀਤਾ ਜਾਵੇ।
ਠੀਕ ਹੈ। ਹੂੰ, ਹੂੰ।
ਬਿਲਕੁਲ। ਤੇ ਇੱਥੇ ਇੰਨੇ ਸਾਲਾਂ ਤੋਂ ਕੋਈ ਵਰਤੋਂ ਸਰਟੀਫਿਕੇਟ ਲਿਆ ਹੀ ਨਹੀਂ ਜੀ।
ਠੀਕ ਆ। ਹੂੰ।
ਚਲੋ ਮਾਨ ਸਰਕਾਰ ਹੁਣ ਇਹ ਕਹੂਗੀ ਕਿ ਅਸੀਂ ਤਾਂ ਫੜ ਲਈ ਜੀ ਇਹ ਗਲਤੀ,
ਹੂੰ, ਹੂੰ।
ਪਰ ਢਾਈ ਤਿੰਨ ਸਾਲ ਤੁਹਾਡੇ ਵੀ ਲੰਘੇ ਤੇ ਪਹਿਲਾਂ ਤਾਂ ਦੱਬ ਕੇ ਕੰਮ ਚੱਲਿਆ।
ਹੂੰ।
ਹੁਣ ਕੱਲੀ ਗਲਤੀ ਫੜ ਕੇ ਮੀਡੀਆ 'ਚ ਖਬਰਾਂ ਲਵਾ ਕੇ ਚਰਚਾ ਕਰਾ ਕੇ ਗੱਲ ਨਹੀਂ ਬਣਨੀ।
ਨਹੀਂ ਬਣਦੀ, ਬਿਲਕੁਲ ਸਹੀ।
ਜੇ ਮਤਲਬ ਸਪੂਤ ਕਹਾਉਣਾ ਹੈ, ਹੈਨਾ, ਰਾਖਿਆਂ ਦਾ ਟੈਗ ਲੈਣ ਨੂੰ ਫਿਰਦੇ ਹੋ ਤਾਂ ਕਰੋ ਵਸੂਲੀ ਫਿਰ ਬੀਬੀਐਮਬੀ ਤੋਂ, ਤਾਂ ਤਾਂ ਮੰਨੀਏ।
ਹੂੰ। ਹੂੰ।
ਕਿਆ ਲਓ ਵੀ ਅਗਲਾ ਬਜਟ ਤੁਹਾਡਾ ਇੰਨਾ, ਜਿਵੇਂ ਕਹਿੰਦੇ ਹੋ ਨਾ ਵੱਧ ਪਾਣੀ ਵਰਤ ਗਿਆ ਸੀ ਹਰਿਆਣਾ, ਮਾਰਚ 'ਚ ਮੁੱਕ ਗਿਆ ਸੀ, ਇਸ ਲਈ ਅਸੀਂ ਉਹਦਾ ਪਾਣੀ ਰੋਕਤਾ।
ਹੂੰ, ਹੂੰ। ਹੂੰ। ਹੂੰ।
ਹੁਣ ਕਹੋ ਵੀ ਤੁਹਾਡੇ ਕੋਲ ਇੰਨਾ ਬਜਟ ਵੱਧ ਗਿਆ ਵਾ, ਇਸ ਲਈ ਇੰਨਾ ਉਹਨਾਂ 'ਚ ਕੱਟ ਕੇ ਅਸੀਂ ਇੰਨਾ ਹੀ ਦੇਵਾਂਗੇ, ਤੁਹਾਡੇ ਕਰਤੀ ਕਟੌਤੀ ਕਰ ਲਓ, ਇੱਥੇ ਵੀ ਪਾਣੀ ਵਾਲਾ ਫੱਟਾ ਇੱਥੇ ਵੀ ਸਿੱਟ ਲਓ ਇੱਕ, ਫਿਰ ਤਾਂ ਦੇਖੀਏ।
ਸਹੀ। ਹੂੰ। ਔਖਾ ਸਿੱਟਣਾ।
ਇਹ ਹੁਣ ਇਹ ਹੁਣ ਪਰਖ ਦੀ ਘੜੀ ਆ ਭਗਵੰਤ ਮਾਨ ਦੀ, ਹਰਪਾਲ ਚੀਮਾ ਦੀ, ਹੈ ਨਾ।
ਹੂੰ। ਜੀ, ਜੀ।
ਹੁਣ ਦੇਖਣ ਵਾਲੀ ਗੱਲ ਹੈ ਕਿ ਇੱਥੇ ਕਿਵੇਂ ਸਟੈਂਡ ਲੈਂਦੇ ਆ। ਬਿਲਕੁਲ ਜੀ, ਇਹ ਪੰਜਾਬ ਨਾਲ ਵੱਡੀ ਠੱਗੀ ਹੈ ਔਰ ਬੀਬੀਐਮਬੀ ਦੀ ਕੀ ਅੱਜ ਦੀ ਤਰੀਕ 'ਚ ਲੋੜ ਹੈ, ਇਹਦੇ ਉੱਤੇ ਵੀ ਮੰਥਨ ਦੀ ਲੋੜ ਹੈ।
ਹੂੰ, ਹੂੰ। ਹੂੰ।
ਇੱਕ ਪਾਸੇ ਡੈਪੂਟੇਸ਼ਨ ਤੇ ਲਿਆ ਕੇ ਬਾਹਰੋਂ ਮਤਲਬ ਪੋਸਟਾਂ ਭਰੀਆਂ ਜਾ ਰਹੀਆਂ, ਉਹ ਪੰਜਾਬ ਦੇ ਸਿਰ ਤੇ ਹੀ ਬੋਝ ਪੈਂਦਾ। ਜਦੋਂ ਸੱਠ ਪਰਸੈਂਟ ਅਸੀਂ ਵੱਧ ਦੇਣਾ ਤਾਂ ਵੱਧ ਬੋਝ ਸਾਡੇ ਤੇ ਹੀ ਹੈ। ਅਸੀਂ ਆਪਣੇ ਕੋਟੇ ਦੀਆਂ ਪੋਸਟਾਂ ਵੀ ਨਹੀਂ ਭਰ ਪਾ ਰਹੇ, ਹੈ ਨਾ।
ਹਾਂਜੀ ਹਾਂਜੀ ਬਿਲਕੁਲ। ਹੂੰ।
ਇਹਦਾ ਮਤਲਬ ਇਹ ਵੀ ਸਮੀਖਿਆ ਦੀ ਲੋੜ ਹੈ ਕਿ ਜਦੋਂ ਡੈਮ ਬਣੇ
ਜੀ।
ਉਸ ਸਮੇਂ ਸਾਨੂੰ ਵਰਕਰਾਂ ਦੀ, ਮੁਲਾਜ਼ਮਾਂ ਦੀ, ਅਹੁਦਿਆਂ ਦੀ ਕਿੰਨੀ ਲੋੜ ਸੀ, ਤੇ ਅੱਜ ਜਦੋਂ ਸਿਰਫ ਮੈਨੇਜ ਕਰਨਾ ਹੈ, ਚੈਨਲਾਈਜ਼ ਕਰਨਾ ਹੈ ਪਾਣੀ ਨੂੰ ਸਾਰਾ ਕੁਝ, ਤਾਂ ਕੀ ਓਨੇ ਹੀ ਮੁਲਾਜ਼ਮਾਂ ਦੀ ਲੋੜ ਹੈ ਇੱਥੇ ਕਿ ਨਹੀਂ ਹੈ?
ਹੂੰ। ਹੂੰ ਹੂੰ ਹੂੰ।
ਇਸ ਦੇ ਉੱਤੇ ਨਜ਼ਰ ਕਰ ਲਓ, ਇਸ ਦੀ ਛਾਲਣੀ ਲਾ ਲਓ, ਖਰਚੇ ਘਟਾ ਲਓ ਆਪਣੇ।
ਜੀ ਜੀ ਬਿਲਕੁਲ। ਹਾਂਜੀ। ਹੂੰ ਹੂੰ ਹੂੰ।
ਸੋ ਇਸ ਦੇ ਉੱਤੇ ਵੀ ਕੰਮ ਕਰਨ ਦੀ ਲੋੜ, ਕਈ ਪਹਿਲੂਆਂ ਤੇ ਕੰਮ ਕਰਨ ਦੀ ਲੋੜ ਹੈ। ਪਰ ਮਾਨ ਸਰਕਾਰ ਸਿਰਫ ਤੇ ਸਿਰਫ ਸ਼ੋਹਰਤ ਵਾਲੇ ਕੰਮ ਕਰਦੀ ਹੈ, ਜਿੱਥੇ ਉਹਨੂੰ ਸ਼ੋਹਰਤ ਮਿਲੇ, ਹੈ ਨਾ। ਇਹੋ ਜਿਹੇ ਹਿਸਾਬ ਕਿਤਾਬ ਕਰਨ ਨਾਲ ਫਿਰ ਕੇਂਦਰ ਤੋਂ ਝਾੜਾ ਨਾ ਪੈ ਜਾਣਾ, ਕੇਂਦਰ ਦੇ ਨਿਸ਼ਾਨੇ ਤੇ, ਫਿਰ ਉਹ ਤੋਂ ਚੁੱਪੀ ਵੱਟਦੀ ਹੈ। ਇਹੀ ਕੰਮ ਬਾਦਲਾਂ ਤੇ ਕੈਪਟਨ ਉਹਨਾਂ ਨੇ ਕੀਤਾ। ਸੋ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਇਸ ਹਵਾਮ 'ਚ ਸਾਰੇ ਨੰਗੇ ਨੇ।
ਹੂੰ। ਜੀ ਬਿਲਕੁਲ ਬਿਲਕੁਲ, ਤੁਸੀਂ ਤਾਂ ਸੌ ਹੱਥ ਰੱਸਾ ਤੇ ਸਿਰੇ ਦੀ ਗੰਢ ਕਰਤੀ ਵੀ ਇੱਕੋ ਥਾਲੀ ਦੇ ਚੱਟੇ ਵੱਟੇ ਨੇ ਤੇ ਇਸ ਮਾਮਲੇ 'ਚ ਸਾਰੇ ਨੰਗੇ ਨੇ। ਤੇ ਸ਼ਰਮਾ ਜੀ, ਗੱਲ ਇਹ ਵੀ ਹੈ ਨਾ ਇੱਥੇ ਕਿ ਵਿਚਾਰਨ ਵਾਲੀ ਵੀ ਜੇਕਰ ਤੁਸੀਂ ਖਰਚਾ ਜਾਂ ਸਾਰਾ ਕੁਝ ਠੱਗੀ ਠੋਰੀ ਮਾਰਨੀ ਹੈ ਪੰਜਾਬ ਦੇ ਨਾਲ, ਤੇ ਉੱਪਰਲੇ ਮੈਨੇਜਮੈਂਟ ਦੇ ਵਿੱਚ ਤਾਂ ਬੰਦੇ ਤਾਂ ਉਹ ਨੇ ਜਿਹੜੇ ਕੇਂਦਰ ਪੱਖੀ ਨੇ। ਇੱਕ ਤਾਂ ਹੋਵੇ ਨਾ ਵੀ ਚੱਲ ਖਰਚਾ ਵੀ ਸਾਡਾ ਤੇ ਕੰਟਰੋਲ ਵੀ ਸਾਡਾ, ਖਰਚਾ ਸਾਡਾ, ਸਾਡਾ ਹੀ ਸਿਰ ਤੇ ਸਾਡੀਆਂ ਹੀ ਜੁੱਤੀਆਂ, ਉਹ ਉਹ ਹਿਸਾਬ ਹੋਇਆ ਪਿਆ ਇੱਥੇ।